ਉਹਦੀ ਕਾਰਗੁਜ਼ਾਰੀ ਅਸੀਂ ਦੇਖੀ ਜਾਂਦੇ ਆਂ ਕਾਰਗੁਜ਼ਾਰੀ ਕਿਸੇ ਨਾਕੇ ਤੇ ਕਿਲੋ ਫੜਿਆ ਗਿਆ ਕਿਸੇ ਮੋਟਰਸਾਈਕਲ ਵਾਲੇ ਬੰਦੇ ਕੋਲੋਂ ਅਤਾ ਕਿਲੋ ਫੜਿਆ ਗਿਆ ਜਿਹੜਾ ਪਰਚੂਨ ਦੇ ਵਿੱਚ ਗਲੀਆਂ ਦੇ ਵਿੱਚ ਵਿਕਦਾ ਹੈ ਉਹਦਾ ਹੱਲ ਕੌਣ ਕਰੇਗਾ ਜਾਂਦੋਂ ਦੁਪਹਿਰੋਂ ਬਾਅਦ ਹੁੰਦਾ ਹੈ ਕਈ ਲੋਕ ਭਕਰਾਂ ਦੀ ਤਰ੍ਹਾਂ ਨਿਕਲਦੇ ਆ ਸਭ ਨੂੰ ਪਤਾ ਹੈ ਕੋਈ ਕਹਿੰਦਾ ਨਹੀਂ ਕਿਉਂਕਿ ਉਹਨਾਂ ਆਪਣੇ ਬਾਹ ਹੁੰਦੇ ਆ ਉਹਨਾਂ ਆਪਣੇ ਤਲਵਾਰਾਂ ਨੇ ਉਹਨਾਂ ਕੋਲੇ ਤਸਲਾ ਹੈ ਕੋਈ ਬੰਦਾ ਬੋਲਦਾ ਨਹੀਂ ਸਾਨੂੰ ਪਤਾ ਕੌਣ ਵੇਚਦਾ ਕਿੱਥੇ ਵੇਚਦਾ ਚੌਕੀ ਆ ਚਾਰਜਾ ਤੁਹਾਨੂੰ ਲੈ ਕੇ ਜਿਹੜਾ ਬੰਦਾ ਬੋਲੇਗਾ ਉਹੀ ਪੁਲਾ ਫੁਲੇਗਾ ਹੋ ਸਕਦਾ ਮੇਰੇ ਘਰੇ ਵੀ ਕੋਈ ਨਾ ਕੋਈ ਆ ਜਾਵੇ ਭਾਵੇਂ ਦਾੜੀ ਮੇਰੀ ਚਿੱਟੀ ਹੈ ਜੇ ਤਾਂ ਅਸੀਂ ਉਧੇ ਫੋੜਾ ਦਾ ਚੰਗੇ ਤੇ ਤਾਂ ਤੂੰ ਉਗੜੀ ਜਿਵੇਂ ਕਰ ਦੰਦੇ ਤੇ ਜੇ ਕੋਈ ਐਤਾ ਦੀ ਗੱਲ ਕਰੇਗਾ ਵੀ ਅਜੇ ਐਨੀ ਚੁੱਕੇ ਹੈਗੇ ਆ 2-4 ਦਾ ਜਪੇੜਾ ਨਾਲ ਹੀ ਬੋਲ ਸਕਦੇ ਕੋਈ ਏਡੀ ਵੱਡੀ ਗੱਲ ਵੀ ਨਹੀਂ ਦੂਜੀ ਗੱਲ ਮੈਡਮ ਜੀ ਤੁਸੀਂ ਪੰਜਾਬ ਸਰਕਾਰ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ 92 ਆ ਪਹਿਲੇ ਲੈ ਕੇ ਬਣੇ ਅਸੀਂ ਤੁਹਾਡੇ ਤੇ ਇਤਮਾਨ ਕੀਤਾ ਤੁਸੀਂ ਤੈਨੂੰ ਸਵਾਲ ਰਾਏ ਫੌਟਿਕ ਕਾਰਜਕਾਰੀ ਦੇਤੀ ਤੁਹਾਡਾ ਬਿਜਲੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੀ ਸਪਲਾਈ ਦਿੱਤੀ ਅਸੀਂ ਉਹਦੇ ਲਈ ਤੁਹਾਡੇ ਦੇਣਦਾਰ ਆ। ਅਸੀਂ ਇਹ ਮਾਨਵੀ ਬਣਾ ਕੇ ਬੈਠੇ ਆਂ ਵੀ ਜੇ ਤੁਸੀਂ ਅੱਗੇ ਵਾਸਤੇ ਚੋਣ ਲੜਦੇ ਹੋ ਉਹਦੇ ਲਈ ਵੀ ਅਸੀਂ ਤੁਹਾਡੇ ਵਾਸਤੇ ਵੋਟਾਂ ਲਈ ਫੇਰ ਸੋਚਾਂਗੇ ਕਿਉਂਕਿ ਇੱਕ ਤਾਂ ਤੁਸੀਂ ਸਾਨੂੰ ਪੂੜ ਦਿੱਤਾ। ਅਸੀਂ एहसान फरामोश ਨਹੀਂ। ਦੂਜਾ ਜਿਹੜਾ ਖਾੜੇ ਵਾਲਾ ਪੁਲ ਬਣ ਰਿਹਾ ਉਹ ਇੱਕ ਕੋੜ ਸੀਗਾ ਜਿਹੜਾ ਤੁਸੀਂ ਕੱਢਣ ਜਾ ਰਹੇ ਹੋ। ਉਦੇ ਲਈ ਅਸੀਂ ਤੁਹਾਡੇ ਆਸਾਨ ਮੰਨਦਾ ਹਾਂ ਲੇਕਿਨ ਜਿਹੜਾ ਹੁਣ ਪੰਜਾਬ ਸਰਕਾਰ ਨੇ ਆਹ ਕੰਮ ਕੀਤਾ ਜਿਹੜਾ 24311 ਏਕੜ ਲੁਧਿਆਣੇ ਦੀ ਜ਼ਮੀਨ ਜਿਹੜੀ ਇਹ ਪਜਾਊ ਹੈ ਜੇ ਤੁਸੀਂ ਪਾਣੀਆਂ ਦੇ ਵਿਰੁੱਧ ਮੋਰਚਾ ਲਾ ਸਕਦੇ ਹੋ ਤਾਂ ਇਹ ਜ਼ਮੀਨ ਨੂੰ ਅਕਵਾਇਰ ਕਰਨ ਵਾਸਤੇ ਤੁਸੀਂ ਮੋਰਚਾ ਕਿਉਂ ਨਹੀਂ ਲਾਇਆ ਸਾਡੀ ਚਾਰ ਪਿੰਡਾਂ ਦੀ 510 ਏਕੜ ਜ਼ਮੀਨ ਆਉਂਦੀ ਹੈ ਇਹਦੇ ਵਿੱਚ ਸਾਡੇ ਪਿੰਡ ਦੇ ਵਿੱਚ ਤਾਂ 15 ਸਾਲਾਂ ਦੇ ਵਿੱਚ 10 ਕੇ 11 ਮੁੰਦੇ ਨਸ਼ੇ ਨਾਲ ਮਰੇ ਆ ਤੇ ਜਿਹੜੀ ਸਾਡੀ ਲੈਂਡ ਅਕਵਾਇਰ ਹੋਣੀ ਹੈ 24311 ਏਕੜ ਐਵਰੇਜ 15000 ਫੈਮਲੀਆ ਨੂੰ ਅਫੈਕਟ ਕਰੇਗੀ ਅਸੀਂ ਤਾਂ ਜਿਉਂਦੇ ਮਰਾਂਗੇ ਕਿ ਨਹੀਂ ਜਿਹੜੇ ਸ਼ਹਿਰ ਤੁਸੀਂ ਵਸਾਏ ਹੋਏ ਨੇ ਉਹਨਾਂ ਦੀ ਹਾਲਤ ਕੀ ਹੈ ਉਹਨਾਂ ਚ ਸੀਵਰ ਸਿਸਟਮ ਸਹੀ ਆ ਉਹਨਾਂ ਦੀਆਂ ਸੜਕਾਂ ਸਹੀ ਨੇ ਜਿਹੜੇ ਸ਼ਹਿਰ ਆਪਾਂ ਬਸਾਏ ਆ ਉਹਨਾਂ ਨੂੰ ਹੀ ਆਪਾਂ ਕਦੋਂ ਨਹੀਂ ਡਿਵੈਲਪ ਕਰਦੇ ਉਹਨਾਂ ਦੀ ਕਾਹਾਂ ਕੱਪ ਕਦੋਂ ਨਹੀਂ ਕਰਦੇ ਕਿਤੇ ਮਜਬੂਰੀ ਆ ਇਹ 550 10 ਕਿਲਾ ਜਾਂਦਾ ਜੇ ਸਾਡੀ ਜ਼ਮੀਨ ਓਕਾਰ ਹੋਈ ਤੇ ਕਿਹੜਾ ਮਾਦੀ ਆ ਜਵੇ ਜਿੰਨੀ ਦੇ ਸਾਡੇ ਗੋੜੀ ਨਹੀਂ ਵੱਜਦੀ ਅਸੀਂ ਛੱਡਣਾ ਨਹੀਂ ਜੁੰਡੇ ਪਾਦੇ ਆ ਅਸੀਂ ਮਰੇ ਆ ਮਰਦਾ ਬੰਦਾ ਆ ਕਚੱਬ ਜਾਂਦਾ ਹੁੰਦਾ ਹੈ ਅਸੀਂ ਤੁਹਾਡੇ ਨਾਲ ਹੀ ਮੈਂ ਸੀਐਮ ਸਾਹਿਬ ਨੂੰ ਵੀ ਚੱਕੀ ਲਿਖਣੀ ਆ ਉਹਨਾਂ ਨਾਲ ਵੀ ਗੱਲਬਾਤ ਕਰਨੀ ਆ ਇੱਕ ਦੋ ਵਾਰ ਅੱਗੇ ਵੀ ਉਹਨਾਂ ਨਾਲ ਰਾਬਤਾ ਮੈਂ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਆ ਕਿਉਂਕਿ ਜੇ ਅਸੀਂ ਤੁਹਾਨੂੰ ਬਣਾਇਆ ਤਾਂ ਦੁੱਖ ਵੀ ਅਸੀਂ ਤੁਹਾਡੇ ਕੋਲ ਹੀ ਰੋਣਾ ਅਸੀਂ ਤੁਹਾਡੇ ਕੋਲੇ ਇੱਕ ਵਾਰੀ ਨਹੀਂ ਆਏ ਅਸੀਂ ਸਾਰੀ ਜਾਣੇ ਕੋਈ ਗੱਲ ਨਹੀਂ ਲੇਕਿਨ ਜਿਹੜਾ ਪਿੰਡ ਦੇ ਵਿੱਚ ਹੁੰਦਾ ਸਭ ਨੂੰ ਪਤਾ ਹੈ ਕਿੱਥੇ ਹੁੰਦਾ ਕਿਵੇਂ ਹੁੰਦਾ ਇਹ ਜਿਹੜਾ ਇੱਕ ਤਾਂ ਇਹ ਜਿਹੜਾ ਇਹ ਨੂੰ ਤੁਸੀਂ ਨਾਪ ਪਵਾਓ ਕਹਿ ਕੇ ਐਦਾਂ ਜੀ ਜੈਸਰ ਕਹਿ ਕੇ ਹਾਂਜੀ ਕਹਿ ਕੇ ਕਰ ਦੇ ਆਗੇ ਕਹਿ ਕੇ ਗੱਲ ਨਹੀਂ ਪਾਣੀ ਸਭ ਨੂੰ ਪਤਾ ਵਿਆ ਕਰਿਆ ਇਹਦੇ ਬਾਰੇ ਜਰੂਰ ਸੋਚੋ ਸਾਡੀ ਲੈਣ ਵਾਲੇ ਜਰੂਰ ਸੋਚੋ ਅਸੀਂ ਛੱਡਣਾ ਨਹੀਂ ਜੱਟ ਜ਼ਮੀਨ ਦੀ ਮਾਂ ਹੁੰਦੀ ਐ ਤੇ ਮਾਂ ਨੂੰ ਅਸੀਂ ਕਿਤੇ ਜੁੰਡੋ ਜੁੰਡੀ ਨਹੀਂ ਹੋਣ ਦੇਣਾ ਫੇਰ ਨਾ ਕਿਓ ਵੀ ਅਸੀਂ ਤੁਹਾ ਨੂੰ ਵੋਟਾਂ ਪਾਈਆਂ ਤੇ ਤੁਹਾਡੇ ਖਿਲਾਫ ਹੀ ਖੜ ਗਏ ਅਸੀਂ ਖੜਾਂਗੇ ਮਰਦਾ ਬੰਦਾ ਸਭ ਕੁਝ ਕਰ ਜਾਂਦਾ ਨਹੀਂ ਜੇ ਤੁਸੀਂ ਬਚਾ ਗਏ ਫੇਰ ਤੁਹਾਡੇ ਮੁੰਡੇ ਦਾ ਮੁੰਡਾ ਲਾ ਕੇ ਇਹ ਵੀ ਦੁੱਖਣਾ ਖੜਾਂਗੇ ਇਹ ਵਾਦਾ ਹੈ ਦੋਨਾਂ ਪੰਚਾਇਤਾਂ ਦਾ ਤੇ ਮੈਂ ਧੰਨਵਾਦ ਕਰਦਾ ਤੁਸੀਂ ਆਇਓ ਐਹੋ ਜੀ ਅੱਗ ਦੇ ਵਿੱਚ ਆ ਕੇ ਤੁਸੀਂ ਇੱਥੇ ਖੜਨਾ ਜਦੋਂ ਪੂਰਾ ਜੋਵਨ ਤੇ ਹੋਵੇ ਕਿਉਂਕਿ ਕੁਝ ਏਜੰਸੀਆਂ ਇਦਾਂ ਦੀਆਂ ਨੇ ਜਿਹੜੀਆਂ ਸਿਰਫ ਤੇ ਸਿਰਫ ਪੰਜਾਬ ਨੂੰ ਇਸ ਕਰਕੇ ਹੀ ਤਬਾਹ ਕਰਨਾ ਚਾਹੁੰਦੀਆਂ ਨੇ ਨਸ਼ਾ ਆ ਕੇ ਡੋਡੇ ਪੀਂਦੇ ਸੀ ਅਸੀਂ ਸਾਰੀ ਸਾਰੀ ਦਿਹਾੜੀ ਕੰਮ ਕਰਦੇ ਸੀ ਕਣਕਾਂ ਵੜਦੇ ਸੀ ਕਣਕਾਂ ਗਾਉਂਦੇ ਸੀ ਕੋਈ ਮਰਦਾ ਤਾਂ ਨਹੀਂ ਸੀ ਉਹਦੇ ਨਾਲ ਤੇ ਆਹ ਜਿਹੜਾ ਸਿੰਥੈਟਿਕ ਡਰੱਗ ਆ ਸਾਨੂੰ ਵੀ ਪਤਾ ਅਸੀਂ ਪੜੇ ਲਿਖੇ ਆ ਮੈਂ 33 ਸਾਲ ਸਰਵਿਸ ਕਰਿਆ ਹੈ ਰੇਲਵੇ ਦੀ ਸਾਨੂੰ ਸਭ ਪਤਾ ਹੈ ਵੀ ਕਿੱਥੋਂ ਆ ਰਿਹਾ ਕਿਵੇਂ ਆ ਰਿਹਾ ਤੇ ਹੁਣ ਤਾਂ ਬਰਾਮਦ ਵੀ ਤੁਹਾਨੂੰ ਪਤਾ ਹੀ ਆ ਕਿੱਥੋਂ-ਕਿੱਥੋਂ ਹੋ ਰਿਹਾ ਹੈ ਇਹਨੂੰ ਜਰੂਰ ਇਹਦੀ ਨੱਥ ਪਾਓ ਅਸੀਂ ਤੁਹਾਡੇ ਨਾਲ ਆ ਜਿਹੜਾ ਤੁਹਾਡਾ ਨੰਬਰ ਦਿੱਤਾ ਹੋਇਆ ਹੈ ਇਹਦੇ ਤੇ ਵਟਸਐਪ ਕਰਾਂਗੇ ਸਾਨੂੰ ਕੋਈ ਐਡਾ ਲੋਕਲ ਕੋ ਨਹੀਂ ਹੈ ਬਈ ਹਾਂ ਅਸੀਂ ਕੋਈ ਐਡੀ ਗੱਲ ਕਰਾਂਗੇ ਤੁਹਾਡੇ ਮੂੰਹ ਤੇ ਕਹਿਤੀ ਅਸੀਂ ਨਹੀਂ ਕਰਾਂਗੇ ਅਸੀਂ ਦੇਵਾਂਗੇ ਜਰੂਰ ਲੇਕਿਨ ਕਾਰ ਵਾਲੀ ਹੋਵੇ ਇਹ ਅਸੀਂ ਤੁਹਾਨੂੰ ਵਾਦਾ ਲੈਨੇ ਆ ਤੇ ਨਾਲ ਹੀ ਮੈਂ ਤੁਹਾਨੂੰ ਸਾਡੇ ਵੱਡੇ ਭੈਣ ਹੋਣ ਦੇ ਨਾਤੇ ਮੈਂ ਤੁਹਾਨੂੰ ਫੇਰ ਇੱਕ ਗੁਜਾਰਸ਼ ਕਰਦਾ ਤੁਸੀਂ ਸੋਚ ਕੇ ਦੇਖਿਓ ਮੈਂ ਇੱਕ ਫਰਜ ਕਰਨ ਨੂੰ ਰੇੜਾ ਚ ਮਜ਼ਦੂਰੀ ਕਰਦਾ ਮੈਂ ਇੱਕ ਦਿਹਾੜੀ ਕਰਨ ਗਿਆ ਮੈਨੂੰ ਆਥਰੇ ਜਿਹੜਾ ਕਾਰੀਗਰ ਹੈ ਉਹ ਕਹਿੰਦਾ ਵੀ ਸਵੇਰੇ ਨਾ ਆਇਆ ਕੰਮ ਹੈ ਨਹੀਂ ਤੇਰੇ ਵਾਸਤੇ ਮੈਂ ਕਿੱਧਰ ਨੂੰ ਜਾਉਂਦਾ ਜੇ ਸਾਡੀਆਂ ਜ਼ਮੀਨਾਂ ਗਈਆਂ ਅਸੀਂ ਛੱਡਣਾ ਨਹੀਂ ਜਿਹੜਾ ਪੁਰਾਣਾ ਧੰਨਵਾਦ